ਲੰਘਦਾ ਪਿਆ ਸੀ। ਇਹ ਭਾਜੀ ਮੇਰੀ ਗੱਲ ਸੁਣ, ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ। ਇਹਨਾਂ ਮੇਰੇ ਘਰ ਮੁੰਡੇ ਪਵਾਤੇ। ਥੱਲੇ ਕਹਿਣ
ਬੋਹੜ ਥੱਲੇ ਬਹਿ ਕੇ ਇੱਥੇ ਭੁਗਤਾਉਂਦੀਆਂ ਆਪ। ਇੱਥੋਂ ਫੜਾ ਜਾਂਦੀਆਂ ਪੁੜੀਆਂ ਤੇ ਬੋਹੜ ਥੱਲੇ ਭੁਗਤਦੀਆਂ ਵਾ ਤੇ ਧੰਦਾ ਚਲਾਉਂਦੀਆਂ, ਬੰਦੇ ਵਾੜਦੀਆਂ।
ਹੁਣ ਵੇਖੋ ਨਾ ਜੇ ਸਮਾਨ ਫੜਿਆ ਗਿਆ ਅੰਦਰੋਂ ਤੇ ਖੋਲੋ ਨਹੀਂ ਗੇਟ, ਜੇ ਨਾ ਫੜਿਆ ਜਾਊਗਾ
ਹੁਣ ਬੂਹਾ ਨਹੀਂ ਖੋਲਦੀਆਂ, ਬੂਹਾ ਖੋਲਣ ਸੱਚੇ ਆ ਤੇ।
ਹਾਂ।
ਬੂਹਾ ਕਿਉਂ ਖੋਲਣਾ? ਬੂਹਾ ਖੋਲਣ। ਨਾ ਗੰਦ ਪਾਇਆ ਨਾ ਆਣ ਕੇ। ਤੇ ਜਦੋਂ ਦੀਆਂ ਆਈਆਂ ਮਹੱਲੇ 'ਚ ਗੰਦ ਪੈ ਗਿਆ। ਆਹੋ। ਤੇ ਮਹੱਲੇ ਸਾਡੇ ਤੇ ਇਹੋ ਜਿਹਾ ਕੰਮ ਹੀ ਨਹੀਂ ਚੱਲਦਾ। ਇਹ 100-100 ਰੁਪਈਆ ਲੈ ਕੇ ਤੇ ਜੂਆ ਖਿਡਾਉਂਦੀਆਂ।
ਇਹ ਭਾਜੀ, ਇਹ ਮੇਰੇ ਲਾਗੇ ਪਹਿਲਾਂ ਮੇਰੇ ਕੋਲ ਘਰੋਂ ਆਇਆ।
ਉਹ ਯਾਰ, ਅੱਜ ਦੀ ਗੱਲ ਕਰੋ, ਪਰਸੋਂ ਦਾ ਰਾਜੀਨਾਮਾ ਵੀ ਕਰਾਤਾ ਵਾ, ਅੱਜ ਦੀ ਗੱਲ ਕਰੋ। ਚਲੋ ਨਾਲ।
ਕਿਉਂ ਤੂੰ ਮਾਮਾ ਇੱਧਰ ਕੀ ਕਰਨ ਵੜਿਆ?
ਹਾਂ, ਇੱਧਰ ਚੱਲ।
ਉਹ ਵੀ ਨਾਲ ਹੀ, ਆ ਵੀ ਨਾਲ ਹੀ, ਆ ਵੀ ਨਾਲ ਹੀ।
ਚੱਲ ਵੇਖ ਲੈਂਦੇ, ਕੋਈ ਗੱਲ ਨਹੀਂ।
ਇਹਨੇ
ਇਹਦਾ ਮਤਲਬ ਇਹ ਨਹੀਂ ਕਿ ਵੀ ਜੋ ਕਹਿਤਾ ਉਹ ਸਾਰੇ ਨਾਲ ਹੀ ਆ।
ਨਹੀਂ, ਨਹੀਂ।
ਵੈਰੀਫਾਈ ਕਰਾਂਗੇ, ਜਿਹੜਾ ਹੋਊਗਾ ਉਹ ਤੇ ਕਾਰਵਾਈ ਕਰਾਂਗੇ। ਤੁਸੀਂ ਮੈਨੂੰ ਉਹਦੇ ਬਾਰੇ ਕਿਹਾ ਆ ਵੀ ਆਹ ਬੰਦਾ, ਇਹ ਪਹਿਲਾਂ ਮੇਰੀ ਗੱਲ ਸੁਣ ਲੈ, ਤੁਸੀਂ ਮੈਨੂੰ ਕਿਹਾ ਵੀ ਆਹ ਬੰਦਾ ਕੋਈ ਨਹੀਂ, ਜਾਓ ਯਾਰ।
ਅਸੀਂ ਬੰਦੇ ਨਹੀਂ ਆ।
ਨਹੀਂ, ਨਹੀਂ ਆਉਂਦਾ ਕੋਈ ਸਰ।
ਹਾਂਜੀ ਭਾਜੀ, ਕੀ ਆ ਤੁਹਾਡਾ ਨਾਂ?
ਭਾਜੀ, ਮੈਂ 4 ਦਿਨਾਂ ਬਾਅਦ ਗੱਡੀ ਤੋਂ ਆਇਆ, ਮੈਂ ਜੀ ਲੰਘਦਾ ਪਿਆ ਸੀ। ਇਹ ਭਾਜੀ ਮੇਰੀ ਗੱਲ ਸੁਣ, ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ। ਇਹਨਾਂ ਮੇਰੇ ਘਰ ਮੁੰਡੇ ਪਵਾਤੇ, 5500 ਰੁਪਈਆ ਤੇ ਮੇਰਾ ਫੋਨ ਹੈ ਜਿਹੜਾ ਕੱਢ ਕੇ ਲੈ ਗਏ ਤੇ ਆ ਕੇਸ਼ੀ ਹੋਣਾ।
ਕੌਣ, ਤੁਹਾਡੀ ਕੋਈ ਰੰਜਿਸ਼ ਸੀ ਪੁਰਾਣੀ?
ਨਹੀਂ ਜੀ, ਕੋਈ ਰੰਜਿਸ਼ ਨਹੀਂ ਜੀ।
ਤੇ ਕੀ ਖੋਹ ਮਾਰ ਹੋਈ ਤੁਹਾਡੇ?
ਹਾਂਜੀ, ਖੋਹ ਮਾਰ ਹੋਈ ਆ ਜੀ, 5500 ਰੁਪਈਆ ਤੇ ਫੋਨ ਵੀ ਲੈ ਗਏ ਆ, ਨਾਲ ਮੇਰੇ ਦਾਤਰ ਮਾਰ ਗਏ ਆ ਜੀ।
ਤੇ ਕੀ ਇਨਸਾਫ ਕੀ ਚਾਹੁੰਦੇ ਪੁਲਿਸ ਕੋਲ?
ਇਨਸਾਫ ਇਹੋ ਚਾਹੁੰਦੇ ਆ ਮਹਾਰਾਜ ਵੀ ਇਹ ਮਿਹਨਤੀ ਬੰਦਿਆਂ ਦੇ ਆਹ ਕੰਮ ਜਿਹੜਾ ਇਹ ਮਹੱਲੇ ਚੋਂ ਬਿਲਕੁਲ ਗੰਦ ਖਤਮ ਕੀਤਾ ਜਾਵੇ, ਇਹਨਾਂ ਘਰਾਂ ਨੂੰ ਇੱਥੋਂ ਕੱਢਿਆ ਜਾਵੇ ਜੀ।
ਤੇ ਹੁਣ ਤੁਹਾਡੇ ਨਾਲ ਜੇ ਕੁੱਟਮਾਰ ਹੋਈ ਹੈ ਤੇ ਕਿੱਥੇ ਸੱਟਾਂ ਕਿੱਥੇ ਲੱਗੀਆਂ?
ਸੱਟਾਂ ਸਿਰ 'ਚ ਦਾਤਰ ਮਾਰੇ ਆ ਜੀ।
ਤੇ ਫੋਨ ਕਿੰਨੇ ਦਾ ਤੁਹਾਡਾ ਜਿਹੜਾ?
ਫੋਨ ਹੈਗਾ ਜੀ ਕੋਈ 16-17 ਹਜ਼ਾਰ ਦਾ ਤੇ 5500 ਰੁਪਈਆ ਨਗਦੀ ਸੀ।
ਹਾਂਜੀ ਸਰ, ਮਾਮਲਾ ਕੀ ਜਿਹੜੀ ਅੱਜ ਦੀ ਤੁਹਾਡੇ ਵੱਲੋਂ ਰੇਡ ਕੀਤੀ ਗਈ ਹੈ ਲਾਈਵ?
ਨਹੀਂ, ਰੇਡ ਨਹੀਂ ਆਪਾਂ ਇਹਨੂੰ ਕਹਿ ਸਕਦੇ, ਮਾਮੂਲੀ ਝਗੜਾ ਸੀਗਾ। ਕੱਲ ਇੱਕ ਦਰਬਾਰ ਸਿੰਘ ਨਾਮ ਦਾ ਬੰਦਾ ਆ, ਦੂਜੇ ਬੰਨੇ ਅਜੂ ਨਾਮ ਦਾ ਬੰਦਾ ਸੀਗਾ, ਇਹਨਾਂ ਦਾ ਮਹੱਲੇਦਾਰੀ ਤੌਰ ਤੇ ਆਪਸੀ ਝਗੜਾ ਹੋਇਆ ਸੀਗਾ, ਜਿਹਦਾ ਅਸੀਂ ਕੰਪਰੋਮਾਈਜ਼ ਕਰਾਤਾ ਸੀਗਾ ਕੱਲ ਹੀ। ਅੱਜ ਫੇਰ ਉਹਨਾਂ ਦੀ ਦਿਲਬਾਗ ਸਿੰਘ ਦੀ ਪਾਰਟੀ ਵੱਲੋਂ ਕੋਈ ਬੰਦਾ ਵਾ ਜਿਹਦੇ ਨਾਲ ਦੂਜੀ ਪਾਰਟੀ ਦਾ ਝਗੜਾ ਹੋ ਗਿਆ ਵਾ। ਇਹ ਸ਼ੱਕ ਕਰਦੇ ਸੀਗੇ ਵੀ ਇਹ ਘਰ ਦੇ ਵਿੱਚ ਬੰਦੇ ਵੜੇ ਆ। ਉਹ ਅਸੀਂ ਮੌਕੇ ਤੇ ਆਣ ਕੇ ਵੇਖ ਲਿਆ, ਸਿਰਫ ਘਰ ਵਾਲੇ ਹੀ ਮਿਲੇ ਆ। ਹੁਣ ਇਹ ਕਹਿੰਦੇ ਬੰਦੇ ਭਜਾਤੇ ਆ। ਅਸੀਂ ਘਰ ਵਾਲਿਆਂ ਨੂੰ ਨਾਲ ਲੈ ਲਿਆ ਆ, ਮੈਂ ਦੱਸ ਰਿਹਾ, ਘਰ ਵਾਲਿਆਂ ਨੂੰ ਨਾਲ ਲੈ ਲਿਆ, ਵੈਰੀਫਾਈ ਕਰਾਂਗੇ, ਜੇ ਇਹਨਾਂ ਦਾ ਕਸੂਰ ਹੋਊਗਾ ਕਾਰਵਾਈ ਕਰਾਂਗੇ, ਨਹੀਂ ਹੋਊਗਾ ਨਹੀਂ ਕਰਾਂਗੇ।
ਇਲਾਕਾ ਨਿਵਾਸੀਆਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਨਸ਼ਾ ਵੇਚਦੇ ਤੇ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ ਤੇ
ਦੇਖੋ, ਜਦੋਂ ਕੋਈ ਝਗੜਾ ਹੁੰਦਾ ਵਾ ਤੇ ਇੱਕ ਪਾਰਟੀ ਦੂਜੀ ਪਾਰਟੀ ਤੇ elegation ਲਾਉਂਦੀ ਲਾਉਂਦੀ ਆ। ਇਹ ਸਾਨੂੰ 2 ਦਿਨ, 4 ਦਿਨ, 10 ਦਿਨ ਪਹਿਲਾਂ ਇਹਨਾਂ ਨੇ ਦੱਸਿਆ ਹੋਵੇ ਤੇ ਅਸੀਂ ਕਾਰਵਾਈ ਕਰਕੇ ਰਿਕਵਰੀ ਕਰਦੇ, ਪਰਚਾ ਦਿੰਦੇ, ਕਾਰਵਾਈ ਕਰਦੇ। ਇਹ ਤੇ ਆਮ ਗੱਲ ਹੈ ਵੀ ਜਦੋਂ ਕਿਸੇ ਦੇ ਕੋਈ ਝਗੜਾ ਹੁੰਦਾ ਤੇ ਇੱਕ ਦੂਜੇ ਤੇ elegation ਲਾਉਂਦੇ ਆ।
ਤੇ ਤੁਹਾਡੀ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨਾਂ ਪਰਿਵਾਰ ਵੱਲੋਂ ਬੂਹਾ ਨਹੀਂ ਖੋਲ੍ਹਿਆ ਗਿਆ ਤੇ ਫਿਰ ਪੌੜੀ ਲਾ ਕੇ ਉੱਪਰ ਜਾਇਆ ਗਿਆ, ਤੇ ਲੱਗਦਾ ਹੈ ਕਿ ਕੋਈ ਹੋਏਗਾ ਉਹਨਾਂ ਦੇ ਅੰਦਰ ਕੋਈ ਮਨ ਦੇ ਵਿੱਚ ਏਦਾਂ ਦੀ ਗੱਲ ਹੋਈ?
ਚਲੋ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਘਬਰਾ ਕੇ ਨਹੀਂ ਖੋਲਦਾ ਵੀ ਮੈਨੂੰ ਪੁਲਿਸ ਫੜ ਕੇ ਨਾ ਲੈ ਜੇ। ਕਈ ਵਾਰੀ ਕਿਸੇ ਤੋਂ ਗਲਤੀ ਵੀ ਹੁੰਦੀ, ਪਰ ਮੇਰੀ ਪੁਲਿਸ ਪਾਰਟੀ ਨੇ ਚੈੱਕ ਕਰ ਲਿਆ, ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਉੱਥੋਂ ਵੀ ਜਿੱਥੇ ਆਪ ਕੋ ਇਤਰਾਜ਼ਯੋਗ ਹੋਵੇ।
ਠੀਕ ਹੈ, ਠੀਕ ਹੈ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।